ਆ ਗੱਡੀ ਜਾਣ ਦੀ।
ਗੱਡੀ ਲਿਆ ਖੜੀ ਕੀਤੀ ਤੇ ਸਵੇਰੇ ਆਣ ਕੇ ਸੱਤ ਵਜੇ ਅਸੀਂ ਲੱਗੇ ਗੱਡੀ ਲੈ ਕੇ ਤੁਰਨ ਤੇ ਵੇਖਿਆ ਤੇ ਗੱਡੀ 'ਚੋਂ ਤੇਲ ਸਾਰਾ ਹੀ ਨਿਕਲਿਆ ਆ।
ਚਾਰ ਵੱਜ ਕੇ ਪੰਤਾਲੀ ਮਿੰਟ ਤੇ ਗੱਡੀ ਉਹਨਾਂ ਇੱਥੇ ਲਾਈ ਆ, ਪੰਜ ਵੱਜ ਕੇ ਪੰਜ ਮਿੰਟ ਤੇ ਗੱਡੀ ਉਹਨਾਂ ਤੇਲ ਕੱਢ ਕੇ ਲੈ ਗਏ ਆ। ਲੀਟਰ ਤੇਲ ਪਾ ਕੇ ਤੇ ਫਿਰ ਪੰਪ ਤੇ ਜਾ ਕੇ।
ਪੰਪ ਤੋਂ ਲਿਆ ਕੇ ਤੇ ਕੇਨੀਆਂ ਨਾਲ ਢੋ ਢੋ ਕੇ ਤੇਲ ਪਾਉਂਦੇ ਜੇ ਭਾਜੀ, ਵੇਖ ਲਓ।
ਤੁਹਾਡੀ ਗੱਡੀ ਦਾ ਹੀ ਤੇਲ ਨਿਕਲਿਆ ਕਿ ਜਾਂ ਹੋਰ ਵੀ ਲੱਗ ਜਿਹੜੀਆਂ ਗੱਡੀਆਂ ਲੱਗੀਆਂ ਨੇ ਉਹਨਾਂ ਦਾ ਵੀ ਤੇਲ ਜਿਹੜਾ ਇੱਦਾਂ ਨਿਕਲਿਆ?
ਤੋਂ ਤਿੰਨ ਕੁ ਚਾਰ ਦਿਨ ਪਹਿਲਾਂ ਨਾ ਇੱਕ ਗੱਡੀ ਦਾ ਘੋੜੇ ਦਾ ਨਿਕਲਿਆ, ਕੋਈ ਵੀਹ ਬਾਈ ਹਜ਼ਾਰ ਦਾ ਤੇਲ ਉਹਦਾ ਵੀ ਨਿਕਲਿਆ।
ਦੁਪਹਿਰੇ ਮੈਂ ਇੱਕ ਡੇਢ ਵਜੇ ਆਇਆ ਗੱਡੀ ਸਟਾਰਟ ਕਰਨ, ਸਟਾਰਟ ਕੀਤੀ ਗੱਡੀ ਬੰਦ ਹੋ ਗਈ। ਬਾਅਦ 'ਚ ਮੈਂ ਧਿਆਨ ਮਾਰਿਆ ਤੇ ਤੇਲ ਹੀ ਨਹੀਂ ਹੈਗਾ ਵਿੱਚ।
ਦੋ ਕੁ ਦਿਨ ਨਿਕਲੇ, ਫਿਰ ਆਪਣੀ ਇੱਕ ਹੋਰ ਗੱਡੀ ਉਹਦਾ ਦੋ ਕੱਲ੍ਹ ਦਾ ਫੇਰ ਨਿਕਲ ਗਿਆ ਤੇਲ ਰਾਤ ਦਾ।
ਆਪਣੀ ਬਾਈ ਹਜ਼ਾਰ ਦਾ ਡੀਜ਼ਲ ਚੋਰੀ ਹੋ ਗਿਆ, ਪੂਰੀ ਟੈਂਕੀ ਖਾਲੀ ਕਰਕੇ।
ਕਿੰਨਾ ਕੁ ਲ- ਅ, ਹਜ਼ਾਰਾਂ ਦਾ ਜਿਹੜਾ ਨੁਕਸਾਨ ਹੋਇਆ?
ਘੱਟ ਵੀ ਸੱਤਰ ਅੱਸੀ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਸਾਡਾ। ਹੁਣ ਅੱਧੀ ਅੱਧੀ ਰਾਤ ਬੰਦਾ ਗੱਡੀ ਚਲਾਏਗਾ ਕਿ ਜਾਂ ਜਾਗੇਗਾ, ਕੀ ਕਰੇਗਾ? ਗੱਡੀਆਂ ਦੀ ਰਾਖੀ ਕਰੇਗਾ।
ਕਿੰਨੇ ਵਜੇ ਦਾ ਟਾਈਮ ਸੀ ਜਦੋਂ ਇਹ ਜਿਹੜੀ ਇਨੋਵਾ ਗੱਡੀ ਆਈ ਸੀ, ਕਿੰਨੇ ਲੋਕ ਇਹਦੇ ਵਿੱਚ ਸਵਾਰ ਸੀ ਤੇ ਕਿੰਨੀਆਂ ਵਾਰਦਾਤਾਂ ਇਹ ਕਰ ਚੁੱਕੇ ਨੇ?
ਵਾਰਦਾਤਾਂ ਜੀ ਇਹ ਮੈਂ ਜਿਹਨੂੰ ਫੋਨ ਕਰਾਂ ਵੀ ਆਹ ਕੰਮ ਹੋ ਗਿਆ ਤਾਂ ਉਹ ਆਂਦਾ ਨੋਵਾ ਗੱਡੀ ਆ। ਨਹੀਂ, ਇਹੋ ਅੰਮ੍ਰਿਤਸਰ ਦੇ ਵਿੱਚ ਲੱਗਦਾ ਕਾਂਡ ਹੀ ਉਹ ਕਰੀ ਜਾਂਦਾ ਬੰਦਾ। ਇਹਨੂੰ ਕੋਈ ਫੜ ਫੁੜ ਨਹੀਂ ਗਾ, ਡਰ ਡੁਰ ਨਹੀਂ ਗਾ ਪੁਲਿਸ ਦਾ ਵੀ ਮੈਨੂੰ ਕੋਈ ਪੁਲਿਸ ਡੱਕੂਗੀ।
ਪੰਜਾਬ ਦੇ ਵਿੱਚ ਲਗਾਤਾਰ ਹੀ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਆਮ ਦੇਖਣ ਨੂੰ ਮਿਲਦੀਆਂ। ਇਹ ਤਾਜ਼ਾ ਹੀ ਮਾਮਲਾ ਅੰਮ੍ਰਿਤਸਰ ਦੇ ਪਿੰਡ ਮਾਹਲ ਤੋਂ ਆਇਆ, ਜਿੱਥੇ ਟਰੱਕ ਡਰਾਈਵਰ ਜਿਹੜੇ ਦਿਨ ਰਾਤ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ, ਉੱਥੇ ਹੀ ਦੇਰ ਰਾਤ ਕਰੀਬ ਸਵੇਰੇ ਪੰਜ ਵਜੇ ਤੜਕਸਾਰ ਹੀ ਇੱਕ ਨੋਵਾ ਗੱਡੀ ਆਉਂਦੀ ਹੈ ਤਾਂ ਉਹਦੇ ਵਿੱਚੋਂ ਤਿੰਨ ਤੋਂ ਚਾਰ ਜਿਹੜੇ ਨੌਜਵਾਨ ਨੇ ਗੱਡੀ 'ਚੋਂ ਉਤਰ ਕੇ, ਆਹ ਕੈਂਟਰ ਤੁਹਾਡੇ ਨਾਲ ਮੈਂ ਤਸਵੀਰਾਂ ਸਾਂਝੇ ਕਰਾਂਗਾ, ਇਹਦੇ ਵਿੱਚੋਂ ਤੇਲ ਚੋਰੀ ਕੀਤਾ ਜਾਂਦਾ ਨੇ। ਗੱਲ ਕਰੀਏ ਇੱਕ ਨਹੀਂ, ਦੋ ਨਹੀਂ, ਤਿੰਨ, ਘੱਟੋ ਘੱਟ ਚਾਰ ਟਰੱਕਾਂ ਦਾ ਜਿਹੜਾ ਤੇਲ ਚੋਰੀ ਕੀਤਾ ਗਿਆ ਤੇ ਉਸ ਤੋਂ ਬਾਅਦ ਡਰਾਈਵਰ ਵੀਰਾਂ ਨੂੰ ਪਤਾ ਚੱਲਦਾ ਤਾਂ ਉਹ ਮੌਕੇ ਤੇ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਸਾਰੇ ਵੀਰ ਜਿਹੜੇ ਡਰਾਈਵਰ ਨੇ ਇਕੱਠੇ ਹੁੰਦੇ ਨੇ ਤੇ ਜਿਨ੍ਹਾਂ ਦਾ ਵਿਰੋਧ ਕੀਤਾ ਜਾ ਰਿਹਾ ਕਿ ਜਿਹੜੇ ਨੋਵਾ ਗੱਡੀ ਆ ਲਗਾਤਾਰ ਹੀ ਇਦਾਂ ਦੀਆਂ ਵਾਰਦਾਤਾਂ ਨੂੰ ਜਿਹੜੇ ਅੰਜਾਮ ਦਿੱਤੇ ਜਾ ਰਹੇ ਨੇ ਤੇ ਇਹਨਾਂ ਦੇ ਵਿੱਚ ਕਾਫੀ ਵਿਰੋਧ ਵੇਖਣ ਨੂੰ ਮਿਲ ਰਿਹਾ ਹੈ। ਗੱਲਬਾਤ ਕਰਦੇ ਵੀਰ ਦੇ ਨਾਲ, ਕੀ ਸੀ ਪੂਰਾ ਮਾਮਲਾ? ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਵੀ ਕੁਮਾਰ ਆ। ਆਪਾਂ ਪਿੰਡ ਦੇ ਮਾਹਲ ਦੇ ਰਹਿਣ ਵਾਲੇ ਆ ਤੇ ਆਪਣਾ ਨਾ ਟਿੱਪਰ ਆ ਇੱਥੇ ਬਾਹਰ ਗੱਡੀ ਖਲਾ ਹੈਂ ਬਾਹਰ ਖਿਲਾਰੀ ਹੁੰਦੀ ਗੱਡੀ। ਰਾਤ ਅਸੀਂ ਆਏ ਕੋਈ ਦੋ ਕੁ ਵਜੇ ਗੱਡੀ ਭਰ ਕੇ ਤੇ ਲਿਆ ਕੇ ਤੇ ਖੜੀ ਕੀਤੀ। ਮੁੰਡਾ ਗੱਡੀ 'ਚ ਸੁੱਤਾ ਸੀ ਤੇ ਟੈਂਕੀ ਫੁੱਲ ਸੀ ਗੱਡੀ ਦੀ, ਕੋਈ ਤੀਹ ਚਾਲੀ ਲੀਟਰ ਗੱਡੀ ਨੇ ਤੇਲ ਖਾਧਾ ਰਾਹ 'ਚੋਂ ਆਉਣ ਲੱਗਿਆ ਜਦੋਂ ਟੈਂਕੀ ਫੁੱਲ ਕਰਾਈ ਅਸੀਂ ਤੇ ਗੱਡੀ ਲਿਆ ਖੜੀ ਕੀਤੀ ਤੇ ਸਵੇਰੇ ਆਣ ਕੇ ਸੱਤ ਵਜੇ ਅਸੀਂ ਲੱਗੇ ਗੱਡੀ ਲੈ ਕੇ ਤੁਰਨ ਤੇ ਵੇਖਿਆ ਤੇ ਗੱਡੀ 'ਚੋਂ ਤੇਲ ਸਾਰਾ ਹੀ ਨਿਕਲਿਆ ਆ। ਥੱਲੇ ਬੰਨੇ ਨਟ ਹੁੰਦਾ ਇੱਕ, ਉਹ ਨਟ ਖੋਲ੍ਹਿਆ ਤੇ ਤੇਲ ਸਾਰਾ ਹੀ ਲੈ ਗਏ ਕੱਢ ਕੇ। ਕੋਈ ਨਾ ਨਾ ਕਰਦਿਆਂ ਵੀ ਤਿੰਨ ਸੌ ਵੀਹ ਦੇ ਲਾਗੇ ਬੰਨੇ ਤੇਲ ਹੈਗਾ ਸੀ, ਤਿੰਨ ਸੌ ਵੀਹ ਲੀਟਰ ਦੇ ਲਾਗੇ ਬੰਨੇ ਕੋਈ ਚੌਂਤੀ ਪੈਂਤੀ ਹਜ਼ਾਰ ਲੀ ਦਾ ਤੇਲ ਹੈਗਾ ਸੀ।
ਕਰੀਬ ਤੁਹਾਡੀ ਗੱਡੀ ਦਾ ਹੀ ਤੇਲ ਨਿਕਲਿਆ ਕਿ ਜਾਂ ਹੋਰ ਵੀ ਲੱਗ ਜਿਹੜੀਆਂ ਗੱਡੀਆਂ ਲੱਗੀਆਂ ਨੇ ਉਹਨਾਂ ਦਾ ਵੀ ਤੇਲ ਜਿਹੜਾ ਇਦਾਂ ਨਿਕਲਿਆ ਵਾ?
ਪਹਿਲਾਂ ਸਾਡੀ ਗੱਡੀ ਦਾ ਹੀ ਨਿਕਲਿਆ ਤੇ ਚਲੋ ਅਸੀਂ ਉਦੋਂ ਲਾਗੇ ਬੰਨੇ ਸੀ ਸੀ ਟੀ ਵੀ ਕੈਮਰਿਆਂ 'ਚ ਵੇਖਿਆ ਤੇ ਫੋਟੋ ਫਾਟੋ ਕੋਈ ਆਈ ਨਹੀਂ, ਕੋਈ ਗੱਡੀ ਹੀ ਜਾਂ ਕੌਣ ਹੀ ਕੱਢ ਕੇ ਲੈ ਗਏ, ਉਹਨਾਂ ਦਾ ਸਾਨੂੰ ਧਿਆਨ ਨਹੀਂ ਆਇਆ ਤੇ ਅਸੀਂ ਚਲੋ ਨਿਗਰਾਨੀ ਰੱਖਦੇ ਰਹੇ, ਪਰ ਉਹ ਸਾਡੇ ਕੋਈ ਕਾਬੂ ਨਹੀਂ ਆਇਆ।
ਫਿਰ ਅੱਜ ਤੋਂ ਤਿੰਨ ਕੁ ਚਾਰ ਦਿਨ ਪਹਿਲਾਂ ਨਾ ਇੱਕ ਗੱਡੀ ਦਾ ਘੋੜੇ ਦਾ ਨਿਕਲਿਆ ਕੋਈ ਵੀਹ ਬਾਈ ਹਜ਼ਾਰ ਦਾ ਤੇਲ, ਉਹਦਾ ਵੀ ਨਿਕਲਿਆ। ਉਹਦਾ ਨਿਕਲਿਆ ਜਦੋਂ ਉਹਨਾਂ ਬੰਦਿਆਂ ਨੂੰ ਅਸੀਂ ਪੁੱਛਿਆ ਗਿੱਛਿਆ, ਉਹ ਆਪਣੇ ਗਰੁੱਪ ਦੇ ਮੈਂਬਰ ਸੀ, ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ ਆਹ ਇੱਦਾਂ ਇੱਦਾਂ ਗੱਡੀ ਆ, ਬਲੈਕ ਰੰਗ ਦੀ ਗੱਡੀ ਸੀ ਨੋਵਾ ਤੇ ਪੀ ਵੀ ਜ਼ੀਰੋ ਦੋ ਨੰਬਰ ਸੀ ਉਹਦਾ। ਤੇ ਉਹ ਜਦੋਂ ਵੇਖਿਆ ਗਿਆ ਤੇ ਦੋ ਕੁ ਦਿਨ ਨਿਕਲੇ, ਫਿਰ ਆਪਣੀ ਇੱਕ ਹੋਰ ਗੱਡੀ ਉਹਦਾ ਦੋ ਕੱਲ੍ਹ ਦਾ ਫੇਰ ਨਿਕਲ ਗਿਆ ਤੇਲ ਰਾਤ ਦਾ। ਤੇ ਜਦੋਂ ਉਹਦਾ ਨਿਕਲਿਆ ਤੇ ਫਿਰ ਉਹ ਸੀ ਸੀ ਟੀ ਵੀ ਕੈਮਰੇ 'ਚ ਫੋਟੋ ਆਈ ਆ ਤੇ ਉਹ ਕਨਫਰਮ ਹੋ ਗਈ ਆ ਕਿ ਜਿਹੜੀ ਗੱਡੀ ਹੈਗੀ ਆ ਨੋਵਾ, ਉਹੋ ਹੀ ਗੱਡੀ ਆ, ਪੀ ਵੀ ਜ਼ੀਰੋ ਦੋ ਨੰਬਰ ਗੱਡੀ ਆ ਤੇ ਟ੍ਰਿਪਲ ਜ਼ੀਰੋ ਛੇ ਆ। ਵਿਚਲਾ ਨੰਬਰ ਉਹਦਾ ਪਤਾ ਨਹੀਂ ਲੱਗਿਆ, ਬਾਕੀ ਕੈਮਰਿਆਂ 'ਚ ਅਸੀਂ ਚੈੱਕ ਕਰਾਉਂਦੇ ਆ। ਜਦੋਂ ਸਾਨੂੰ ਪਤਾ ਲੱਗ ਗਿਆ ਤੇ ਅਸੀਂ ਉਹਨਾਂ ਦੀ ਕੋਈ ਖੈਰ ਨਹੀਂ ਮਨਾਉਣੀ, ਉਹ ਆਪਣੇ ਆਪ ਦਾ ਆਪ ਜ਼ਿੰਮੇਵਾਰ ਹੋਣਗੇ। ਜੋ ਵੀ ਸਾਡੇ ਹੱਥੋਂ ਵੱਸ ਹੋਇਆ ਅਸੀਂ ਪੂਰੇ ਉਹਨਾਂ ਦਾ ਹਾਲ ਬੰਦਾ ਕਰਾਂਗੇ।
ਮੈਨੂੰ ਲੱਗਾ ਕਿ ਕਰੀਬ ਘੱਟੋ ਘੱਟ ਨਹੀਂ ਤਾਂ ਚਾਰ ਗੱਡੀਆਂ ਦਾ ਜਿਹੜਾ ਤੇਲ ਚੋਰੀ ਹੋਇਆ। ਜੇ ਗੱਲ ਕਰੀਏ ਕਿੰਨਾ ਕੁ ਲ- ਅ, ਹਜ਼ਾਰਾਂ ਦਾ ਜਿਹੜਾ ਨੁਕਸਾਨ ਹੋਇਆ?
ਘੱਟ ਵੀ ਸੱਤਰ ਅੱਸੀ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਸਾਡਾ। ਹਾਂਜੀ, ਸੱਤਰ ਅੱਸੀ ਹਜ਼ਾਰ ਤੋਂ ਨੁਕਸਾਨ ਘੱਟ ਨਹੀਂ ਹੈਗਾ, ਵੱਧ ਹੀ ਹੋਊਗਾ, ਘੱਟ ਨਹੀਂ ਹੈਗਾ।
ਇਹ ਪਹਿਲੀ ਵਾਰਦਾਤ ਇੱਥੇ ਹੋਈ ਹੈ ਕਿ ਜਾਂ ਪਹਿਲੇ ਵੀ ਕਦੇ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ?
ਇਹ ਅੱਜ ਤੋਂ ਡੇਢ ਮਹੀਨੇ ਦੇ ਵਿੱਚ ਵਿੱਚ ਤਿੰਨ ਵਾਰਦਾਤਾਂ ਹੋ ਗਈਆਂ ਜੇ। ਤੇ ਚਲੋ ਪਹਿਲਾਂ ਜਿਹੜੀ ਹੋਈ ਉਹਦਾ ਤੇ ਸਾਨੂੰ ਪਤਾ ਨਹੀਂ ਲੱਗਾ ਤੇ ਨਾ ਸੀ ਸੀ ਟੀ ਵੀ ਕੈਮਰੇ 'ਚ ਕੋਈ ਆਈ, ਪਰ ਜਦੋਂ ਹੁਣ ਆਈ ਤੇ ਹੁਣ ਅਸੀਂ ਬਿਲਕੁਲ ਚੁਕੰਨੇ ਹੋ ਚੁੱਕੇ ਹਾਂ ਤੇ ਉਹ ਆਪਣੇ ਆਪ ਦਾ ਸੰਭਾਲ ਕੇ ਰੱਖਣ। ਇਹ ਸਾਡੇ ਕਾਬੂ ਆ ਗਿਆ ਜਿਹੜਾ ਵੀ ਕੋਈ ਹੋਣਾ ਤੇ ਉਹਨੂੰ ਅਸੀਂ ਬਖਸ਼ਾਂਗੇ ਨਹੀਂ।
ਕਿ ਜੇ ਗੱਲ ਕਰੀਏ ਟਾਈਮ ਦੀ, ਕਰੀਬ ਕਿੰਨੇ ਕੁ ਟਾਈਮ ਤੇ ਜੇ ਜਿਹੜੀ ਇਹ ਗੱਡੀ ਆਉਂਦੀ ਹੈ ਨੋਵਾ, ਕਿੰਨੇ ਲੋਕ ਇਹਦੇ ਵਿੱਚ ਸਵਾਰ ਹੁੰਦੇ ਨੇ?
ਇਹ ਜਿਹੜੀ ਸਵੇਰੇ ਅੱਜ ਸੀ ਸੀ ਟੀ ਵੀ ਕੈਮਰੇ 'ਚ ਵੇਖਿਆ ਨਾ, ਉਹ ਤਿੰਨ ਤੋਂ ਪੰਜ ਕੁ ਵਜੇ ਦੇ ਕਰੀਬ ਹੈਗੀ ਆ, ਮਤਲਬ ਕਿ ਦਿਨ ਚੜ੍ਹਨ ਦੇ ਬਾਅਦ ਚੋਂ। ਗੱਡੀ ਜਿਹੜੀ ਅੱਜ ਤੇਲ ਸਾਡਾ ਨਿਕਲਿਆ ਨਾ ਗੱਡੀ ਦਾ, ਉਹ ਸਵੇਰੇ ਗੱਡੀ ਓਹਲੇ ਕਰਕੇ ਤੇ ਗੱਡੀ 'ਚੋਂ ਤੇਲ ਕੱਢ ਕੇ ਲੈ ਗਏ ਆ। ਤਿੰਨ ਜਣੇ ਸੀ ਉਹ, ਇੱਕ ਸਰਦਾਰ ਸੀ, ਇੱਕ ਮੋਨਾ ਸੀ ਤੇ ਉਹ ਤਿੰਨ ਬੰਦੇ ਸੀ ਤੇ ਇੱਥੇ ਟਹਿਲਦੇ ਟੂਲਦੇ ਦੋ ਜਣੇ ਕਾਰਵਾਈ ਕਰਨ ਦੇ ਸੀ, ਇੱਕ ਬਾਹਰ ਟਹਿਲਣ ਦਿਆ ਸੀ ਤੇ ਕਿਸੇ ਨੂੰ ਸ਼ੱਕ ਨਹੀਂ ਹੋਇਆ ਬਿਲਕੁਲ ਵੀ ਕੀ ਹੋਇਆ ਕੀ ਨਹੀਂ ਹੋਇਆ। ਸਾਨੂੰ ਤੇ ਪਤਾ ਉਦੋਂ ਲੱਗਾ ਜਦੋਂ ਅਸੀਂ ਆਣ ਕੇ ਦੁਪਹਿਰੇ ਗੱਡੀ ਨੂੰ ਮਾਰਨ ਲੱਗੇ ਸਲਫ ਤੇ ਗੱਡੀ ਚੈੱਕ ਕੀਤੀ ਤੇ ਥੱਲਿਓਂ ਨਟ ਖੁੱਲਿਆ ਹੋਇਆ, ਤੇਲ ਕੱਢ ਕੇ ਲੈ ਗਏ।
ਕੀ ਲੱਗਦਾ ਕਿ ਪਹਿਲੇ ਰੈਕੀ ਕੀਤੀ ਜਾਂਦੀ ਹੈ ਦਿਨ ਜਾਂ ਜਾਂ ਨਾਲ ਹੋਰ ਵੀ ਗਰੋਹ ਹੋਏਗਾ? ਕੀ ਲੱਗਦਾ ਕਿ ਗਰੋਹ ਤਗੜਾ ਹੈਗਾ ਜੀ?
ਗਰੋਹ ਬਿਲਕੁਲ ਤਗੜਾ ਜੀ, ਇਕੱਲੇ ਬੰਦੇ ਦਾ ਇਹ ਕੰਮ ਹੀ ਨਹੀਂ ਹੈਗਾ। ਜਦੋਂ ਪਹਿਲਾਂ ਬੰਦੇ ਦਾ ਗੱਡੀ ਵੱਲ ਧਿਆਨ ਹੋਊਗਾ, ਇੱਕ ਦੋ ਦਿਨ ਪਹਿਲਾਂ ਵੇਖਣਗੇ, ਧਿਆਨ ਮਾਰਨਗੇ, ਉਹਨਾਂ ਨੂੰ ਪਤਾ ਆ ਕਿ ਗੱਡੀ ਦੇ ਵਿੱਚ ਕੀ ਹੈਗਾ ਆ, ਕੀ ਤੇਲ ਆ, ਕੀ ਮਾਲ ਆ। ਇਹਦੇ ਅੱਜ ਤੇ ਤੇਲ ਨੂੰ ਹੱਥ ਪਾਇਆ, ਕੱਲ੍ਹ ਨੂੰ ਗੱਡੀ ਦੇ ਸਾਡੇ ਲੱਖਾਂ ਦਾ ਮਾਲ ਹੁੰਦਾ ਆ, ਕਿਸੇ ਵੀ ਚੀਜ਼ ਨੂੰ ਲੈ ਕੇ ਜਾ ਸਕਦੇ ਆ। ਅਸੀਂ ਕਿਸੇ ਨੂੰ ਕਹਿਣ ਜੋਗੇ ਨਹੀਂ ਹੈਗੇ। ਪ੍ਰਸ਼ਾਸਨ ਕੋਈ ਕਿਸੇ ਵੱਲ ਨਹੀਂ ਵੇਖਦਾ, ਕੋਈ ਸਾਧਨ ਕਿੱਥੇ ਖਲੋਤਾ ਆ, ਕੀ ਹੋਣ ਦਿਆ ਕੀ ਨਹੀਂ ਹੋਣ ਦਿਆ, ਕੋਈ ਕਿਸੇ ਵੱਲ ਧਿਆਨ ਨਹੀਂ ਦਿੰਦਾ। ਡਰਾਈਵਰਾਂ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ ਕਿ ਗੱਡੀਆਂ 'ਚ ਸੌਣ ਜੋਗੇ ਵੀ ਨਹੀਂ ਰਹੇ।
ਕੀ ਲੱਗਦਾ ਕਿ ਅ, ਕਰੀਬ ਜੇ ਸੌਣ ਦੀ ਗੱਲ ਕਰੀਏ ਤੇ ਰਾਤ ਨੂੰ ਗੱਡੀਆਂ ਜਿਹੜੀਆਂ ਟਰੱਕ ਜਿਹੜੇ ਰੋਡ ਤੇ ਚੱਲਦੇ ਨੇ, ਰਾਤ ਨੂੰ ਆਉਂਦੇ ਜੋ ਸਵੇਰੇ ਸੌਣ ਦਾ ਟਾਈਮ ਹੁੰਦਾ ਤੇ ਇਸ ਤਰ੍ਹਾਂ ਨੁਕਸਾਨ ਹੁੰਦਾ ਵਾ, ਕਾਫੀ ਮਨ ਨੂੰ ਠੇਸ ਪਹੁੰਚਦੀ ਹੈ।
ਬਹੁਤ ਜ਼ਿਆਦਾ ਮਨ ਨੂੰ ਠੇਸ ਪਹੁੰਚਦੀ ਹੈ ਜੀ। ਹੁਣ ਅੱਧੀ ਅੱਧੀ ਰਾਤ ਬੰਦਾ ਗੱਡੀ ਚਲਾਏਗਾ ਕਿ ਜਾਂ ਜਾਗੇਗਾ, ਕੀ ਕਰੇਗਾ, ਗੱਡੀਆਂ ਦੀ ਰਾਖੀ ਕਰੇਗਾ।
ਬਿਲਕੁਲ ਜੀ, ਇਹ ਸੀ ਟਰੱਕ ਡਰਾਈਵਰ ਜਿਨ੍ਹਾਂ ਨੇ ਆਪਣੀ ਹੱਡਬੀਤੀ ਦੱਸੀ ਹੈ ਕਿ ਦਿਨ ਰਾਤ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪਾ- ਪਾਲਣ ਪੋਸ਼ਣ ਕਰਦੇ ਨੇ, ਲੇਕਿਨ ਜਦੋਂ ਇਹੋ ਜਿਹੇ ਹਾਦਸੇ ਹੁੰਦੇ ਨੇ ਉਦੋਂ ਮਨ ਨੂੰ ਬਹੁਤ ਠੇਸ ਪਹੁੰਚਦੀ ਆ। ਇਹਨਾਂ ਨੇ ਇੱਕ ਵਾਰਨਿੰਗ ਵੀ ਦਿੱਤੀ ਆ ਉਹਨਾਂ ਇਨੋਵਾ ਗੱਡੀ ਵਾਲੇ ਜਿਹੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਉਹਨਾਂ ਕਿਹਾ ਕਿ ਅਗਰ ਸਾਡੇ ਹੱਥ ਲੱਗ ਗਿਆ ਤੇ ਬਖਸ਼ਾਂਗੇ ਨਹੀਂ, ਕਿਉਂਕਿ ਜੇ ਡਰਾਈਵਰਾਂ ਨਾਲ ਜੇ ਇਹ ਮਾੜੀ ਕੀਤੀ ਹੈ ਤਾਂ ਇਹਦਾ ਹਰਜਾਨਾ ਵੀ ਉਹਨਾਂ ਇਨੋਵਾ ਵਾਲਿਆਂ ਨੂੰ ਭੁਗਤਣਾ ਪਏਗਾ। ਵੀਰ ਸਾਡੇ ਨਾਲ ਹੈ, ਇਹ ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਸੋਨੂ ਆ ਜੀ। ਆਪਣੇ ਸਾਹਮਣੇ ਰਿਹਾਇਸ਼ ਆ, ਇੱਥੇ ਗੱਡੀਆਂ ਖੜੀਆਂ ਹੁੰਦੀਆਂ ਸਾਡੀਆਂ। ਤੇ ਅੱਜ ਦੁਪਹਿਰੇ ਮੈਂ ਇੱਕ ਡੇਢ ਵਜੇ ਆਇਆ ਗੱਡੀ ਸਟਾਰਟ ਕਰਨ, ਸਟਾਰਟ ਕੀਤੀ, ਗੱਡੀ ਬੰਦ ਹੋ ਗਈ। ਬਾਅਦ 'ਚ ਮੈਂ ਧਿਆਨ ਮਾਰਿਆ ਤੇ ਤੇਲ ਹੀ ਨਹੀਂ ਹੈਗਾ ਵਿੱਚ। ਮੈਂ ਸ਼ੱਕ ਪੈਂਦਾ, ਮੈਂ ਤੇਲ ਕੱਢ ਕੇ ਲੈ ਗਿਆ ਕੋਈ। ਬਾਅਦ 'ਚ ਅਸੀਂ ਸੀਸੀਟੀਵੀ ਚੈੱਕ ਕੀਤੀ, ਉਹਦੇ ਵਿੱਚ ਨੋਵਾ ਗੱਡੀ ਆਈ ਆ ਬਲੈਕ ਕਲਰ ਦੀ, ਡਾਰਕ ਮਤਲਬ ਕਿ ਡਾਰਕ ਗ੍ਰੇ ਜਾਂ ਬਲੈਕ ਸ਼ੇਡ ਜੀ ਮਾਰਦੀ ਆ। ਉਹ ਗੱਡੀ ਦਾ ਵੇਖਿਆ ਵੀ ਉਹ ਗੱਡੀ ਚਾਰ ਵੱਜ ਕੇ ਪੰਤਾਲੀ ਮਿੰਟ 'ਤੇ ਗੱਡੀ ਬੈਕ ਕਰਕੇ ਅੰਦਰ ਲਾਈ ਇਹਨੇ ਗੱਡੀ ਦੇ ਕੋਲ, ਤੇਲ ਕੱਢ ਕੇ ਪੰਜ ਵੱਜ ਕੇ ਪੰਜ ਮਿੰਟ 'ਤੇ ਗੱਡੀ ਘੁੰਮ ਕੇ ਸ਼ਹਿਰ ਨੂੰ ਚਲ ਗਈ ਆ ਤੇ ਤੇਲ ਕੱਢ ਕੇ ਲੈ ਗਏ ਗੱਡੀ ਦਾ ਸਾਰਾ ਜੀ।
ਕਿੰਨਾ ਕੁ ਤੇਲ ਸੀ ਗੱਡੀ ਦੇ ਵਿੱਚ, ਕਿੰਨੇ ਕਿੰਨੇ ਹਜ਼ਾਰਾਂ ਦਾ ਨੁਕਸਾਨ ਹੋ ਚੁੱਕਾ ਤੁਹਾਡਾ?
ਬਾਰਾਂ ਤੇਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਪਹਿਲੇ ਵੀ ਕੋਈ ਵਾਰਦਾਤ ਇਦਾਂ ਦੀ ਹੋਈ ਇੱਥੇ?
ਪਹਿਲਾਂ ਅਜੇ ਤੱਕ ਤਾਂ ਨਹੀਂ ਹੋਈ ਆ, ਟਿੱਪਰ ਦੀ ਹੋਈ ਮਹੀਨਾ ਕੁ ਪਹਿਲਾਂ ਵਾਰਦਾਤ ਹੋਈ, ਉਹਦਾ ਵੀ ਤੇਲ ਤਿੰਨ ਕੁ ਸੌ ਲੀਟਰ ਨਿਕਲਿਆ ਆ, ਤਿੰਨ ਸੌ ਵੀਹ ਤੀਹ ਲੀਟਰ ਦੱਸਣ ਦਿਆ ਵੀ ਤੇਲ ਆ। ਤੇ ਆਹ ਘੋੜੇ ਦੀ ਵਾਰਦਾਤ ਹੋਈ, ਘੋੜੇ ਦਾ ਤੇਲ ਵੀ ਉਹ ਵੀ ਦੱਸਣ ਦਿਆ ਦੋ ਢਾਈ ਸੌ ਲੀਟਰ ਮੇਰਾ ਤੇਲ ਕੱਢ ਕੇ ਲੈ ਗਏ ਆ। ਮੰਗਲਵਾਰ ਉਹਦਾ ਤੇਲ ਨਿਕਲਿਆ, ਬੁੱਧਵਾਰ ਉਹ ਰਾਤ ਜਦੋਂ ਮਤਲਬ ਕਿ ਚੁਕੰਨੇ ਰਹੇ ਆ, ਰਾਤ ਜਾਗਦੇ ਰਹੇ ਆ, ਤੇ ਬੁੱਧਵਾਰ ਉਹਨਾਂ ਨੇ ਜਦੋਂ ਗੱਡੀ ਫੇਰ ਆਈ ਉਹ ਘੁੰਮਦੇ ਰਹੇ ਆ। ਇਹਨਾਂ ਧਿਆਨ ਪਾਇਆ ਗਿਆ ਵੀ ਗੱਡੀ ਉਹੀ ਆ, ਨੋਵਾ ਹੀ ਆ। ਜਿਹੜਾ ਇਹਨਾਂ ਸੀਸੀਟੀਵੀ ਕੈਮਰਾ ਚੈੱਕ ਕੀਤਾ ਇਹਨਾਂ ਇਹਨਾਂ ਨੂੰ ਧਿਆਨ ਪਿਆ ਵੀ ਗੱਡੀ, ਇਹਨਾਂ ਫਿਰ ਨੰਬਰ ਨੋਟ ਕੀਤਾ ਵੀ ਵਿੱਚ ਖਲੋ ਗਏ। ਇੰਨਾ ਕੁ ਨੰਬਰ ਇਹਨਾਂ ਨੂੰ ਚੇਤਾ ਆਇਆ ਵੀ ਜਿਹੜਾ ਪੀ ਬੀ ਏ ਟੂ ਆ ਡਬਲ ਟ੍ਰਿਪਲ ਜ਼ੀਰੋ ਸਿਕਸ ਨੰਬਰ ਹੈ ਗੱਡੀ ਦਾ। ਤੇ ਬਾਅਦ 'ਚ ਮੁੰਡਾ ਦਾ ਮੈਂ ਉਤਰ ਕੇ ਇਹਦੇ ਫੁੱਟਪਾਥ 'ਤੇ ਖਲੋ ਗਿਆ ਆ ਵੀ ਟ੍ਰਿਪਲ ਜ਼ੀਰੋ ਸਿਕਸ, ਤੇ ਉਹਨਾਂ ਖਲੋ ਗਿਆ ਵੀ ਸ਼ਾਇਦ ਗੱਡੀ ਉੱਧਰੋਂ ਫੇਰ ਵਾਪਸ ਮੁੜ ਕੇ ਪੂਰਾ ਕਲੀਅਰ ਨੰਬਰ ਮਤਲਬ ਕਿ ਪਤਾ ਲੱਗ ਜੂਗਾ ਮੈਨੂੰ, ਪਿਛਲਾ ਨੰਬਰ ਹੀ ਪਤਾ ਲੱਗ ਜੂਗਾ, ਇੰਗਲਿਸ਼ ਦੇ ਵਿੱਚ ਲਿਖਿਆ ਹੁੰਦਾ ਏ ਜ਼ੈਡ ਜਾਂ ਜੋ ਵੀ ਆ। ਕਹਿੰਦਾ ਉਹ ਗੱਡੀ ਫਿਰ ਸਿੱਧੀ ਲੰਘ ਗਈ, ਕਹਿੰਦਾ ਫਿਰ ਵਾਪਸ ਮੁੜ ਕੇ ਨਹੀਂ ਆਈ ਉਹ।
ਕਿੰਨੇ ਵਜੇ ਦਾ ਟਾਈਮ ਸੀ ਜਦੋਂ ਇਹ ਜਿਹੜੀ ਇਨੋਵਾ ਗੱਡੀ ਆਈ ਸੀ, ਕਿੰਨੇ ਲੋਕ ਇਹਦੇ ਵਿੱਚ ਸਵਾਰ ਸੀ ਤੇ ਕਿੰਨੀਆਂ ਵਾਰਦਾਤਾਂ ਇਹ ਕਰ ਚੁੱਕੇ ਨੇ?
ਵਾਰਦਾਤਾਂ ਜੀ ਇਹ ਮੈਂ ਜਿਹਨੂੰ ਫੋਨ ਕਰਾਂ ਵੀ ਆਹ ਕੰਮ ਹੋ ਗਿਆ ਤਾਂ ਉਹ ਆਂਦਾ ਨੋਵਾ ਗੱਡੀ ਆ। ਮੈਂ ਵੀ ਇਹ ਤੇ ਸਾਰੇ ਅੰਮ੍ਰਿਤਸਰ ਹੀ ਛਾਇਆ ਪਿਆ ਆ ਬੰਦਾ, ਇਹਨੇ ਕਿੱਥੇ ਕਿੱਥੇ। ਮੇਰਾ ਬਟਾਲਾ ਰੋਡ ਛਿਹਾੜੇ ਦੀ ਵੀ ਮੁੰਡੇ ਨਾਲ ਗੱਲ ਕੀਤੀ, ਕਹਿੰਦਾ ਨੋਵਾ ਗੱਡੀ ਵਾਲੇ, ਮੈਂ ਕਿਹਾ ਨੋਵਾ ਹੀ ਆ। ਕਹਿੰਦਾ ਬਲੈਕ ਕਲਰ ਦੀ ਨੋਵਾ, ਮਤਲਬ ਕਿ ਡਾਰਕ ਗ੍ਰੇ ਜੀ। ਮੈਂ ਆਹੋ। ਕਹਿੰਦਾ ਬਸ ਉਹੀ ਆ, ਕਹਿੰਦਾ ਉਹੀ ਕੰਮ ਕਰਨ ਦਿਆ। ਸਾਰੇ ਬ- ਯਾਨੀ ਕਿ ਬੰਨੇ ਹੀ ਇਹੋ ਅੰਮ੍ਰਿਤਸਰ ਦੇ ਵਿੱਚ ਲੱਗਦਾ ਕਾਂਡ ਹੀ ਇਹੋ ਕਰੀ ਜਾਂਦਾ ਬੰਦਾ। ਇਹਨੂੰ ਕੋਈ ਫੜ ਫੁੜ ਨਹੀਂ ਗਾ, ਡਰ ਡੁਰ ਨਹੀਂ ਗਾ ਪੁਲਿਸ ਦਾ ਵੀ ਮੈਨੂੰ ਕੋਈ ਪੁਲਿਸ ਡੱਕੂਗੀ ਜਾਂ ਮੇਰੀ ਸੀਸੀਟੀਵੀ ਵਿੱਚ ਮਤਲਬ ਕਿ ਕੈਮਰੇ 'ਚ ਰਿਕਾਰਡਿੰਗ ਆ ਗਈ ਤੇ ਮੈਨੂੰ ਕੋਈ ਮ- ਲੱਗਦਾ ਬੰਦੇ ਦੇ ਮਗਰ ਹੱਥ ਵੀ ਤਗੜਾ ਹੀ ਲੱਗਦਾ ਬੰਦੇ ਦਾ।
ਇਹ ਲੱਗਦਾ ਕਿ ਤਗੜਾ ਗਰੋਹ ਹੈਗਾ ਜਿਹੜਾ ਇਹੋ ਜਿਹੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਜੀ?
ਭਾਜੀ ਜਿਹੜਾ ਨੋਵਾ ਗੱਡੀ ਲਈ ਫਿਰਦੇ ਕੋਈ ਮਾੜਾ ਮੋਟਾ ਬੰਦਾ ਨੋਵਾ ਥੋੜਾ ਖੜ ਲੈਂਦਾ। ਤੇ ਭੈਣ ਚੋ ਨੰਬਰ ਵੀ ਜਿਹੜਾ ਸਾਨੂੰ ਪਤਾ ਲੱਗਣ ਦਿਆ triple zero six V I P number ਆ।
ਤੇ ਫਿਰ ਬੰਦਾ ਬਾਕੀ ਜਿਹੜੇ ਮੁੰਡੇ ਦੀ ਵੇਖਣੀ ਗੱਲ ਆਂਦਾ, ਨੰਬਰ ਸਰਕਾਰੀ ਪਲੇਟ ਨੰਬਰ ਲੱਗੀ ਸੀ ਜਿਹੜੀ ਮੈਂ ਵੇਖੀ ਆ, ਸਰਕਾਰੀ ਨੰਬਰ ਹੀ, ਯਾਨੀ ਕਿ ਹੋ ਸਕਦਾ ਕੋਈ ਪਤਾ ਵੀ ਹੋ ਸਕਦਾ ਵੀ ਜਾਲੀ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਆ।
ਇਹ ਨੰਬਰ ਜਾਲੀ ਵੀ ਹੋ ਸਕਦਾ ਜਾਂ ਅਸਲੀ ਹੋ ਸਕਦਾ।
ਕਿਤੇ ਕਿਸੇ ਦਾ ਨੰਬਰ ਹੋਰ ਕਿਸੇ ਦਾ ਕੱਢ ਕੇ ਲਾਇਆ ਹੋਵੇ ਨੇ। ਜਿਹੜੇ ਦੋ ਨੰਬਰ ਦਾ ਕੰਮ ਕਰਦੇ, ਨੰਬਰ ਵੀ ਕਈ ਵਾਰ ਗਲਤੀ ਲਾਉਂਦੇ ਆ। ਤੇ ਬਾਕੀ ਇਹ ਨਿਕਲਦੇ ਆ ਤਿੰਨ ਵਜੇ ਤੋਂ ਪੰਜ ਵਜੇ ਦੇ ਵਿੱਚ ਵਾਰਦਾਤ ਕਰਦੇ ਆ। ਇਹ ਸਾਰੇ ਅੰਬ ਬਟਾਲਾ ਰੋਡ ਤੇ ਵੀ ਇਹਨਾਂ ਨੇ ਮੈਂ ਕਈ ਵਾਰਦਾਤਾਂ ਕੀਤੀਆਂ। ਛਿਆੜੇ ਮੁੰਡਾ ਦੱਸਣ ਦਿਆ, ਇਹ ਕਹਿੰਦਾ ਵੀ ਉਸੇ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਤੁਹਾਡੇ ਇਲਾਕੇ 'ਚ ਕੋਈ ਆ ਗੱਡੀ ਹੈਗੀ? ਕਹਿੰਦਾ ਨੋਵਾ ਤਾਂ ਨਹੀਂ? ਮੈਂ ਨੋਵਾ ਹੀ ਆ। ਕਹਿੰਦਾ ਬਸ, ਕਹਿੰਦਾ ਉਹੀ ਕੰਮ ਆਂਦਾ, ਮੈਂ ਇੱਕ ਦਿਨ ਵੇਖਣ ਦਿਆ ਬੰਦੇ ਨੂੰ, ਕਹਿੰਦਾ ਪਰ ਮੈਨੂੰ ਜ਼ਰੂਰੀ ਕੰਮ ਸੀ, ਮੈਂ ਰੁਕਿਆ ਨਹੀਂ। ਆਂਦਾ ਵਾਪਸੀ ਤੇ ਮੈਂ ਬਾਅਦ 'ਚ ਪਤਾ ਕੀਤਾ, ਉਹ ਟਰੱਕ ਲਿਆ ਸਾਰਾ ਤੇਲ ਕੱਢਿਆ, ਗੱਡੀ ਉਹ ਮਹਾਰਾਸ਼ਟਰ ਤੋਂ ਚੱਲ ਕੇ ਆਈ ਸੀ ਗੱਡੀ, ਉਹ ਛਿਆੜੇ ਚੌਂਕ ਦੇ ਵਿੱਚ ਕਿਤੇ ਲ- ਖਾਲੀ ਹੋਈ ਆ ਉਹ।
ਉਹਨਾਂ ਟਰਾਂਸਪੋਰਟਰ ਜਿਹੜੇ ਡਰਾਈਵਰ ਨੇ ਜਾਂ ਟਰੱਕ ਡਰਾਈਵਰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਅਗਰ ਇਹ ਗੱਡੀ ਮਿਲਦੀ ਆ ਤੇ ਕਿਹਨੂੰ ਸੂਚਿਤ ਕੀਤਾ ਜਾਵੇ?
ਮੈਂ ਆਪਣੇ ਡਰਾਈਵਰ ਵੀਰਾਂ ਨੂੰ ਬੇਨਤੀ ਕਰਦਾ ਵੀ ਆਹ tipper P B zero two triple zero six ਗੱਡੀ ਜੇ, ਜੇ ਕਿਸੇ ਵੀਰ ਭਰਾ ਨੂੰ ਪਤਾ ਹੋਵੇ ਇਹ ਗੱਡੀ ਦਾ ਤੇ ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਬਾਹਠ ਉਨਾਨਵੇਂ ਛੇ ਬੱਤੀ। ਦੋ ਹਜ਼ਾਰ ਰੁਪਇਆ ਇਨਾਮ ਦਊਂਗਾ ਬੰਦੇ ਨੂੰ ਗੱਡੀ ਦਾ ਐਡਰੈਸ ਦੱਸਣ ਦਾ, ਨਾਮ ਉਹਦਾ ਗੁਪਤ ਰੱਖਿਆ ਜਾਊਗਾ। ਬਾਕੀ ਕਾਰਵਾਈ ਅਸੀਂ ਆਪੇ ਪਵਾਵਾਂਗੇ ਕਿੱਦਾਂ ਪੈਣੀ ਆ, ਤੇ ਬੰਦੇ ਉਹ ਫੜੇ ਜਾਣੇ ਰਹਿਣੇ, ਉਹ ਅੰਮ੍ਰਿਤਸਰ ਚੋਂ ਬਾਹਰ ਦੇ ਜਾਣੀ ਜਾਣੇ। ਗੱਡੀ ਦੀ ਬਾਕੀ ਹੋਰ ਵੀ ਲਿ- ਅਹ ਜਿਹੜੇ ਇੱਥੇ ਕੈਮਰੇ ਆਪਣੇ ਹੈਗੇ, ਉਹ ਵੀ ਚੈੱਕ ਕਰਾਉਂਦੇ ਅਸੀਂ ਪੁਲਿਸ ਦੇ ਮਦਦ ਨਾਲ, ਪੁਲਿਸ ਨੂੰ ਸੱਦਣ ਲੱਗੇ ਆ। ਬਾਕੀ ਉਹਨਾਂ ਨਾਲ ਬਹਿ ਕੇ, ਕਿਉਂਕਿ ਕੈਮਰੇ ਸਾਰੇ ਚੈੱਕ ਕਰਕੇ ਪਤਾ ਲੱਜੂ ਵੀ ਗੱਡੀ ਦੇ ਵਿੱਚ ਹੁਲੀਆ ਕਿੱਦਾਂ ਦਾ। ਬਿਲਕੁਲ ਗੱਡੀ ਦੇ ਇਹਦੇ ਵਿੱਚ ਵੀ ਪੂਰਾ ਬ- ਲੱਗਣ ਦਿਆ ਵੀ ਗੱਡੀ ਆ। ਬਾਕੀ ਉਹਦਾ ਕੋਈ ਲਾਗੋਂ ਬਹੁਤ ਹੀ ਲਾਗੋਂ ਵੀਡੀਓ ਮਿਲ ਜੇ, ਉਹ ਸਾਰਿਆਂ ਨੂੰ ਵਧੀਆ, ਨਾਲੇ ਪੂਰਾ ਨੰਬਰ ਟਰੇਸ ਹੋ ਜੂ ਉਹਦਾ ਪੂਰਾ। ਬਾਈਪਾਸ ਤੇ ਕੈਮਰੇ ਲੱਗੇ ਆ, ਉਹ ਕੈਮਰੇ ਖਿਲਾ ਕੇ ਚੈੱਕ ਕਰਾਉਂਦੇ ਆ ਵੀ ਉਹ 'ਚ ਵਿੱਚ ਅਹ, ਕਿਹੜਾ ਨੰਬਰ ਆਉਂਦਿਆ, ਇਹੋ ਹੀ ਨੰਬਰ ਲੱਗਾ ਜਾਂ ਹੋਰ ਕਿਸੇ ਨੰਬਰ ਨਹੀਂ ਲਾਇਆ ਅੱਜ ਇਹਨਾਂ ਨੇ। ਨੰਬਰ ਤੋਂ ਹੀ ਨਹੀਂ ਸਾਨੂੰ ਕਨਫਰਮ ਹੁੰਦਾ ਵੀ ਅੱਜ ਨੰਬਰ ਕਿਹੜਾ ਗੱਡੀ ਲੱਗਾ। ਜਿਹੜਾ ਉਦੋਂ ਨੰਬਰ ਲੱਗਾ ਸੀ, ਉਦੋਂ ਇਹੋ ਨੰਬਰ ਲੱਗਾ ਸੀ ਟ੍ਰਿਪਲ ਜ਼ੀਰੋ ਸਿਕਸ।
ਬਿਲਕੁਲ ਜੀ, ਇਹ ਸੀ ਡਰਾਈਵਰ ਵੀਰ ਜਿਨ੍ਹਾਂ ਨੇ ਅੱਜ ਮੀਡੀਆ ਨੂੰ ਬੁਲਾ ਕੇ ਆਪਣੀ ਜਿਹੜੀ ਹੱਡ ਬੀਤੀ ਸੁਣਾਈ ਹੈ। ਉਹਨਾਂ ਦੇ ਸਭ ਤੋਂ ਵੱਡੀ ਇਹ ਗੱਲ ਕਹੀ, ਜਿਹੜੇ ਪੰਜ ਸੌ ਹਜ਼ਾਰ ਰੁਪਇਆ ਇਕੱਠਾ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ, ਉੱਥੇ ਉਹਨਾਂ ਨੇ ਇੱਕ ਇਨਾਮ ਹੀ ਰੱਖਿਆ ਵਾ ਆਪਣਾ, ਜਿੰਨੀ ਗੁਜ਼ਾਰਿਸ਼ ਹੈ ਉਨੀ ਜੋਗਾ ਉਹਨਾਂ ਨੇ ਇਨਾਮ ਰੱਖਿਆ ਕਿ ਅਗਰ ਕੋਈ ਵੀ ਇਨਫੋਰਮੇਸ਼ਨ ਦੇਗਾ ਤਾਂ ਉਹਨੂੰ ਦੋ ਹਜ਼ਾਰ ਰੁਪਇਆ ਜਿਹੜਾ ਇਨਾਮ ਦਿੱਤਾ ਜਾਏਗਾ ਤਾਂ ਉਹਦਾ ਨਾਮ ਜਿਹੜਾ ਗੁਪਤ ਰੱਖਿਆ ਜਾਏਗਾ। ਇੱਕ ਵੀ ਡਰਾਈਵਰ ਹੋਰ ਹੈ ਜਿਹਦੇ ਜਿਹਨੂੰ ਘੋੜਾ ਕਹਿੰਦਾ, ਟਰਾਲਾ ਕਹਿੰਦਾ, ਜਿਹੜੇ ਅੰਮ੍ਰਿਤਸਰ ਤੋਂ ਬਾਹਰ ਬਿਹਾਰ, ਰਾਸ਼ਟਰ ਰਾਜਸਥਾਨ ਜਾਂ ਹੋਰ ਕਿਸੇ ਸਟੇਟਾਂ ਦੇ ਵਿੱਚ ਜਾਂਦੇ ਨੇ, ਉਹ ਵੀਰ ਦਾ ਵੀ ਘੱਟੋ ਘੱਟ ਤਿੰਨ ਸੌ ਚਾਰ ਸੌ ਲੀਟਰ ਜਿਹੜਾ ਤੇਲ ਨਿਕਲ ਚੁੱਕਾ ਹੈ, ਹਜ਼ਾਰਾਂ ਦਾ ਜਿਹੜਾ ਨੁਕਸਾਨ ਹੋ ਚੁੱਕਾ ਵਾ। ਉਹ ਵੀਰ ਨਾਲ ਵੀ ਗੱਲਬਾਤ ਕਰਦੇ। ਕੀ ਨਾਮ ਭਾਜੀ ਤੁਹਾਡਾ?
ਵੀਰ ਜੀ, ਆਪਣਾ ਨਾਮ ਸੋਖਿਆ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੇਰਾ ਪਿੰਡ ਗੰਡੀਵਿੰਡ ਹੈ ਭਾਜੀ, ਝਬਾਲ ਲਾਗੇ।
ਤੇ ਜਿਹੜਾ ਟਰਾਲੇ 'ਚ ਤੇਲ ਚੋਰੀ ਹੋਇਆ ਵਾ, ਕਿੱਦਾਂ ਦੀ ਵਾਰਦਾਤ ਹੋਈ ਆ ਤੇ ਕਿੱਥੋਂ ਤੁਸੀਂ ਸਮਾਨ ਲੈ ਗਏ ਸੀ ਤੇ ਕਿੱਥੇ ਤੁਸੀਂ ਜਿਹੜਾ ਸਮਾਨ ਲਾਉਣਾ ਸੀ?
ਅਸੀਂ ਭਾਜੀ ਰਾਜਸਥਾਨੋਂ ਸੂਰਤਗੜ੍ਹ ਤੋਂ ਭਰ ਕੇ ਆਏ ਹਾਂ ਸੀਮੈਂਟ ਅਤੇ ਇੱਥੇ ਅੰਮ੍ਰਿਤਸਰ ਡੈਂਪ ਆਪਣਾ ਸ਼੍ਰੀ ਦਾ, ਉੱਥੇ ਖਾਲੀ ਕਰਨੀ ਸੀ ਗੱਡੀ। ਅਤੇ ਅੱਜ ਤੋਂ ਇੱਕ ਹਫ਼ਤੇ ਦੇ ਪਹਿਲੇ ਦੀ ਗੱਲ ਆ, ਅੱਜ ਇੱਕ ਹਫ਼ਤੇ ਤੋਂ ਪਹਿਲਾਂ ਦੀ ਗੱਲ ਆ ਭਾਜੀ, ਆਪਣੀ ਬਾਈ ਹਜ਼ਾਰ ਦਾ ਡੀਜ਼ਲ ਚੋਰੀ ਹੋ ਗਿਆ, ਪੂਰੀ ਟੈਂਕੀ ਖਾਲੀ ਕਰਕੇ। ਬ
ਕੀ ਲੱਗਦਾ ਕਿ ਅਜੇ ਕਿਸ਼ਤਾਂ ਨਹੀਂ ਉਤਰੀਆਂ ਤੇ ਇਹ ਤੋਂ ਤੋਂ ਇਹੋ ਜਿਹਾ ਹਰਜਾਨਾ ਪੈ ਜਾਣਾ, ਜਾਂ ਜਿਹਦੀ ਤੇ ਆਪਣੀ ਗੱਡੀ ਉਹਦਾ ਭਰ ਲੇਗਾ, ਜਿਹੜਾ ਡਰਾਈਵਰ ਵੀਰ ਹੈ ਉਹਦੀ ਮੈਂ ਕਰੀਬ ਤਨਖਾਹ ਦੀ ਗੱਲ ਕਰਾਂ ਤੇ ਮੇਰੇ ਕੋਲ ਦਸ ਤੋਂ ਪੰਦਰਾਂ ਹਜ਼ਾਰ ਵੀਹ ਹਜ਼ਾਰ ਰੁਪਇਆ ਤਨਖਾਹ ਹੋਏਗੀ, ਮੈਨੂੰ ਲੱਗਦਾ ਵੀ ਹਰਜਾਨਾ ਉਹਨੂੰ ਤਗੜਾ ਪੈ ਗਿਆ ਹੋਣਾ ਵਾ।
ਭਾਜੀ ਬਹੁਤ ਜ਼ਿਆਦਾ ਬਹੁਤ ਬੁਰੇ ਹਾਲ ਹੋਏ ਪਏ ਪਹਿਲਾਂ ਹੀ ਗੱਡੀਆਂ ਵਾਲਿਆਂ ਦੇ, ਹੋਰ ਇਹ ਪਿੱਛੋਂ ਪੰਗੇ ਪਾ ਦਿੰਦੇ ਆ ਭਾਜੀ। ਮਾਂ ਕਿਸ਼ਤਾਂ ਹੀ ਪੂਰੀਆਂ ਹੁੰਦੀਆਂ ਜਾਂਦੀਆਂ ਗੱਡੀਆਂ ਦੀਆਂ, ਗੱਡੀਆਂ ਨੂੰ ਬਚਦਾ ਬਚਾਉਂਦਾ ਕੁਛ ਨਹੀਂ ਹੈ, ਬਸ ਇੱਦਾਂ ਹੀ ਆ, ਗਲ ਪਏ ਢੋਲ ਵਜਾਉਂਦੇ ਆ ਆਪਣੇ ਜਿਹੜੇ ਪਏ, ਤੇ ਚਲਾਉਣੀਆਂ ਪੈਣੀਆਂ ਭਾਜੀ ਹੁਣ।
ਉਹਨਾਂ ਡਰਾਈਵਰ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਜਿਹੜੇ ਚੋਰ ਨੇ ਇਦਾਂ ਦੀਆਂ ਵਾਰਦਾਤਾਂ ਕਰਦੇ ਨੇ, ਉਹਨਾਂ ਡਰਾਈਵਰ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਅਗਰ ਕੋਈ ਇਦਾਂ ਦੀ ਵਾਰਦਾਤ ਕਰਦਾ, ਮੌਕੇ ਤੇ ਫੜ ਕੇ ਪੁਲਿਸ ਥਾਣੇ ਦੇ ਹਵਾਲੇ ਕਰਨਾ ਚਾਹੀਦਾ ਵਾ?
ਹਾਂ, ਇਹ ਤੇ ਭਾਜੀ ਪਹਿਲੋਂ ਤੇ ਆਪ ਜੇ ਕਿਤੇ ਇਹੋ ਜਿਹੀ ਗੱਡੀ ਮਿਲਦੀ ਆ ਭਾਜੀ, ਆਪ ਪਹਿਲੋਂ ਇਸ ਚੀਜ਼ ਦਾ ਧਿਆਨ ਰੱਖਣ ਵੀ ਇਹ ਨੰਬਰ ਦਾ ਟ੍ਰਿਪਲ ਜ਼ੀਰੋ ਸਿਕਸ ਗੱਡੀ ਸੁਰਮੇ ਰੰਗੀ ਆ, ਨੋਵਾ ਦਾ ਧਿਆਨ ਰੱਖਣ, ਜੇ ਕਿਤੇ ਮਿਲਦੀ ਉਹਦਾ ਧਿਆਨ ਰੱਖਣ, ਬਿਲਕੁਲ ਚੁਕੰਨੇ ਹੋ ਜਾਣ ਵੀ ਆਹ ਗੱਡੀ ਆ, ਇਹ ਪਹਿਲੋਂ ਵੀ ਇਹਦਾ ਨਾਮ ਮਸ਼ਹੂਰ ਹੋਇਆ ਵਾ। ਇਹ ਚੀਜ਼ ਦਾ ਧਿਆਨ ਰੱਖਣ, ਇਹਦੇ ਪਹਿਲੋਂ ਆਪ ਹੀ ਸੇਵਾ ਕਰਨਗੇ ਪਹਿਲੋਂ ਡਰਾਈਵਰ ਵੀਰ, ਕੋਈ ਚੱਕਰ ਨਹੀਂ, ਸ਼ੱਕ ਨਹੀਂ ਕੋਈ। ਸਾਰੇ ਅੱਕੇ ਪਏ ਆ ਭਾਜੀ।
ਬਿਲਕੁਲ ਜੀ, ਕਹਿੰਦੇ ਨੇ ਡਰਾਈਵਰ ਨਾਲ ਦੁਸ਼ਮਣੀ ਪਾਣੀ ਬਹੁਤ ਮਹਿੰਗੀ ਪੈ ਗਈ ਹੈ। ਤੇ ਲੇਕਿਨ ਅੱਜ ਦੀ ਗੱਲ ਕਰੀਏ ਤਾਂ ਕਰੀਬ ਸਵੇਰੇ ਪੰਜ ਵਜੇ ਦਾ ਸਮਾਂ ਸੀ ਜਦੋਂ ਇੱਕ ਇਨੋਵਾ ਗੱਡੀ ਆਂਦੀ ਹੈ ਤੇ ਤਿੰਨ ਤੋਂ ਚਾਰ ਕਰੀਬ ਵਿੱਚ ਨੌਜਵਾਨ ਸਵਾਰ ਸੀ, ਉਹਨਾਂ ਨੇ ਗੱਡੀ ਬੈਕ ਕਰਕੇ ਲਾਈ ਤਾਂ ਉਸ ਤੋਂ ਬਾਅਦ ਜਿਹੜਾ ਕੈਂਟਰ ਖਲੋਤਾ, ਤੁਹਾਨੂੰ ਕੈਂਟਰ ਦੀ ਤਸਵੀਰਾਂ ਸਾਂਝੀਆਂ ਕਰਾਂਗੇ। ਇਹ ਤੁਸੀਂ ਦੇਖ ਸਕਦੇ ਕਿ ਹੁਣ ਡਰਾਈਵਰ ਵੀਰ ਵੱਲੋਂ ਸਾਹਮਣੇ ਪੰਪ ਤੋਂ ਤੇਲ ਲਿਆ ਕੇ ਇਸ ਦੇ ਵਿੱਚ ਪਾਉਣ ਲੱਗਾ ਵਾ, ਕਿਉਂਕਿ ਹੁਣ ਇਹਨਾਂ ਵੱਲੋਂ ਫੇਰਾ ਲੈ ਕੇ ਜਾਣਾ ਸੀ। ਜਦੋਂ ਉਹਨਾਂ ਗੱਡੀ ਸਟਾਰਟ ਕੀਤੀ ਤਾਂ ਗੱਡੀ ਬੰਦ ਹੋ ਚੁੱਕੀ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਾਡੀ ਗੱਡੀ ਦੇ ਵਿੱਚੋਂ ਤੇਲ ਚੋਰੀ ਹੋ ਚੁੱਕਾ ਸੀ, ਉਸ ਤੋਂ ਬਾਅਦ ਲਾਗੇ ਬੰਨੇ ਹੋਰ ਵੀ ਜਿੰਨੇ ਡਰਾਈਵਰ ਸੀ ਜਿਹੜੇ ਦੂਰ ਦਰਾਟੇ ਤੋਂ ਟਰੱਕ ਆਏ ਸੀ, ਉਹਨਾਂ ਦਾ ਵੀ ਤੇਲ ਚੋਰੀ ਹੋ ਚੁੱਕਾ ਸੀ। ਜਿਸ ਤੋਂ ਬਾਅਦ ਸਾਰੇ ਵੀਰ ਡਰਾਈਵਰ ਜਿਹੜੇ ਇਕੱਠੇ ਹੋ ਕੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਹੁਣ ਵੇਖਣਾ ਹੋਏਗਾ ਕਿ ਪੁਲਿਸ ਇਹਨਾਂ ਇਨੋਵਾ ਜਿਹੜੇ ਚੋਰ ਨੇ, ਸ਼ਾਤਰ ਚੋਰ ਨੇ ਜਾਂ ਗਰੋਹ ਆ, ਕਦ ਤੱਕ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ ਹੈ।
ਅਜੇ ਹੁਣੇ ਇਤਲਾਹ ਪੰਜ ਮਿੰਟ ਪਹਿਲਾਂ ਮਿਲੀ ਹੈ ਜੀ ਵੀ ਜੀਵਨ ਸਿੰਘ ਵੱਲੋਂ ਵੀ ਸਾਡੀਆਂ ਇੱਥੇ ਗੱਡੀਆਂ ਲੱਗਦੀਆਂ ਨੇ ਤੇ ਤੇਲ ਚੋਰੀ ਹੋ ਰਿਹਾ।
ਇਹ ਕਿੱਥੇ ਇਤਲਾਹ ਕੀਤਾ ਇਹਨਾਂ ਨੇ ਤੁਹਾਨੂੰ, ਫੋਨ ਕੀਤਾ ਇਹਨਾਂ ਨੇ?
ਇੱਕ ਇੱਕ ਦੋ ਤੇ ਨਾਲ ਕਾਲ ਕੀਤੀ, ਇੱਕ ਇੱਕ ਦੋ ਤੋਂ ਸਾਨੂੰ ਆਈ ਆ।
ਠੀਕ ਹੈ।
ਮੌਕੇ ਤੇ ਆਏ ਆ, ਇਹਨਾਂ ਵਿਖਾਤੀ ਵੀ ਆਹ ਗੱਡੀਆਂ ਰਾਤ ਚੋਰੀ ਹੋਈਆਂ। ਇਹਨਾਂ ਨੂੰ ਕੋਈ ਗੱਡੀ ਦਾ ਨੰਬਰ ਵੀ ਪੜਿਆ ਗਿਆ ਹੈਗਾ ਟ੍ਰਿਪਲ ਜ਼ੀਰੋ ਸਿਕਸ P B zero two ਆ, ਪੀ ਬੀ ਜ਼ੀਰੋ ਟੂ ਆ ਗੱਡੀ, ਟ੍ਰਿਪ ਪਿਛਲੇ ਨੰਬਰ ਨਹੀਂ ਪੜੇ ਗਏ।
Innova.
ਹੁਣ ਇਹਨਾਂ ਨੂੰ ਅਹ, ਥਾਣੇ ਦਰਖਾਸਤ ਦੇਣ ਭੇਜ ਰਹੇ ਆ। ਜਿਹੜੀ ਅਗਲੀ ਕਾਰਵਾਈ ਹੈ, ਜਿਹੜਾ ਡਿਊਟੀ ਅਫਸਰ ਆਣ ਕੇ ਆਪਣਾ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਗੱਡੀਆਂ ਤੇਲ ਕੱਢਿਆ ਗਿਆ ਕਹਿੰਦੇ ਆ?
ਇਹ ਦੋ ਗੱਡੀਆਂ ਦੱਸ ਰਹੇ, ਇੱਕ ਦਿਨ ਟਿੱਪਰ ਦਾ, ਤਿੰਨਾਂ ਦਾ ਤਿੰਨਾਂ ਦਾ ਇੱਕ ਦਿਨ ਟਿੱਪਰ ਦਾ ਨਿਕਲਿਆ ਤੇ ਇੱਕ ਦਿਨ ਇਹ ਗੱਡੀ ਦਾ ਨਿਕਲਿਆ ਛੋਟੇ ਟਰੱਕ ਦਾ। ਠੀਕ ਹੈ ਜੀ।
ਕੋਈ ਸੀਸੀਟੀਵੀ ਸਾਹਮਣੇ ਆਈ ਕੋਈ?
ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਕੋਲ ਹੈਗੀ ਹੈ ਸੀਸੀਟੀਵੀ, ਉਹਦੇ ਮੁਤਾਬਕ ਇਹ ਦੱਸ ਰਹੇ ਵੀ ਇਹ ਟ੍ਰਿਪਲ ਜ਼ੀਰੋ ਸਿਕਸ ਗੱਡੀ ਫੜੀ ਗਈ ਹੈ ਤੇ ਆਪਣੀ ਲਿਖਤੀ ਦਰਖਾਸਤ ਇਹਨਾਂ ਨੂੰ ਕਹਿ ਦਿੱਤਾ ਵੀ ਥਾਣੇ ਐਸਐਚਓ ਸਾਹਿਬ ਨੂੰ ਮਿਲੋ, ਦੇ ਕੇ ਆਓ, ਜੋ ਵੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ। ਹੋਰ ਵੀ ਪੁਲਿਸ ਗਸ਼ਤ ਦੀ ਰਾਤ ਦੀ ਲੋੜ ਹੋਊ ਤਾਂ ਐਸਐਚਓ ਸਾਹਿਬ ਨੂੰ ਦੱਸ ਕੇ ਉਹਦਾ ਪ੍ਰਬੰਧ ਕੀਤਾ ਜਾਊਗਾ।
ਕੋਈ ਸੀਸੀਟੀਵੀ ਖੰਗਾਲੇ ਜਾਣਗੇ ਇੱਥੋਂ ਇਲਾਕੇ ਦੇ?
ਹਾਂਜੀ ਹਾਂਜੀ, ਉਹ ਜਦੋਂ ਦਰਖਾਸਤ ਦੇਣਗੇ, ਉਹ ਐਸਐਚਓ ਸਾਹਿਬ ਡਿਊਟੀ ਲਾਉਣਗੇ ਕਿਸੇ ਵੀ ਜੀਓ ਦੀ, ਐਸ ਐਨਜੀਓ ਦੀ, ਜਿਹੜੇ ਵੀ ਐਨਜੀਓ ਡਿਊਟੀ ਅਫਸਰ ਹੋਣਗੇ, ਚਾਹੇ ਹੋਰ ਕਿਸੇ ਨੂੰ ਅਪੁਆਇੰਟ ਕਰਨਗੇ, ਉਹ ਸੀਸੀਟੀਵੀ ਵੇਖਣਗੇ, ਉਹਦੇ ਮੁਤਾਬਕ ਜਿਹੜੀ ਵੀ ਗੱਡੀ ਆਊ ਉਹ 'ਤੇ ਕਾਰਵਾਈ ਕੀਤੀ ਜਾਊਗੀ।
ਥਾਣਾ ਕਿਹੜੇ ਏਰੀਆ 'ਚ ਪੈਂਦਾ ਇਹ?
ਥਾਣਾ ਛੇਹਰਟਾ ਦਾ ਏਰੀਆ ਜੀ। ਹਾਂਜੀ ਹਾਂਜੀ।